ਹਾਂ, ਸੋ ਦੋਸਤੋ, ਅੱਜ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਨਿਊ ਆਜ਼ਾਦ ਕਲੱਬ ਵੱਲੋਂ ਐਂਡ ਸਪੋਰਟਸ ਨਾਭਾ ਵੱਲੋਂ, ਜਿੱਥੇ ਕਿ ਬੱਚਿਆਂ ਦਾ ਜਿਹੜਾ ਕੰਪੀਟੀਸ਼ਨ ਹੈ, ਡਰਾਇੰਗ ਕੰਪੀਟੀਸ਼ਨ, ਮਿਮਿਕਰੀ, ਬਾਕੀ ਲੋਕ ਗੀਤ ਤੇ ਬੜੀਆਂ ਸੋਹਣੇ ਸੋਹਣੇ ਸੁੰਦਰ ਲਿਖਾਈਆਂ ਤੁਸੀਂ ਦੇਖ ਰਹੇ ਹੋ। ਇਹਨਾਂ ਵਿਦਿਆਰਥੀਆਂ ਵਿੱਚ ਜਿਹੜੀ ਜਗਿਆਸਾ ਤਾਂ ਕਿ ਪੈਦਾ ਹੋ ਸਕੇ, ਕਿਉਂਕਿ ਇਹ ਉਹ ਵਿਦਿਆਰਥੀ ਨੇ, ਆਉਣ ਵਾਲੇ ਭਵਿੱਖ ਦੇ ਬੱਚੇ ਨੇ ਜਿਹੜੇ, ਇਹਨਾਂ ਵਿੱਚ ਜਿਹੜੀ ਜਗਿਆਸਾ ਉਹ ਅਸੀਂ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਹਨਾਂ ਵਿੱਚ ਇੱਕ ਜਿਹੜੀ ਹਿੰਮਤ ਆ, ਇੱਕ ਜੋਸ਼ ਆ, ਉਹ ਪੈਦਾ ਹੋ ਸਕੇ। ਸੋ ਨਿਊ ਆਜ਼ਾਦ ਐਂਡ ਸਪੋਰਟਸ ਕਲੱਬ ਹਰੀਦਾਸ ਕਲੋਨੀ ਵਿਖੇ ਜਿਹੜਾ ਪ੍ਰੋਗਰਾਮ ਚੱਲ ਰਿਹਾ। ਸੋ ਇੱਧਰ ਤੁਸੀਂ ਦੇਖ ਰਹੇ ਹੋ, ਸਾਡੇ ਬਹੁਤ ਦੂਰੋਂ ਦੂਰੋਂ ਜਿਹੜੇ ਫਨਕਾਰ ਨੇ ਉਹ ਵੀ ਪਹੁੰਚੇ ਹੋਏ ਨੇ। ਸਾਡੇ ਟੀਚਰ ਗੁਰੂ ਸਾਹਿਬਾਨ, ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹੋ ਜਿਹੇ ਪ੍ਰੋਗਰਾਮ ਹਰ ਪਿੰਡ, ਹਰ ਨਗਰ, ਹਰ ਸ਼ਹਿਰ ਦੇ ਵਿੱਚ ਗ੍ਰਾਮ ਪੰਚਾਇਤਾਂ ਨਾਲ ਮਿਲ ਕੇ ਹੋਣੇ ਚਾਹੀਦੇ ਨੇ, ਤਾਂ ਕਿ ਜਿਹੜੇ ਵਿਦਿਆਰਥੀ ਨੇ ਉਹਨਾਂ ਵਿੱਚ ਪੂਰਾ ਜਿਹੜਾ ਪੜ੍ਹਾਈ ਪ੍ਰਤੀ ਉਹ ਪ੍ਰੇਰਿਤ ਹੋ ਸਕਣ। ਤੇ ਦੇਖੋ ਦੋਸਤੋ, ਸੁੰਦਰ ਲਿਖਾਈ ਤੇ ਜਿਹੜੇ ਡਰਾਇੰਗ ਕੰਪੀਟੀਸ਼ਨ ਦੇ ਭਾਗ ਨੇ, ਬੱਚੇ ਬਹੁਤ ਸੋਹਣੇ ਸੋਹਣੇ ਕਰ ਰਹੇ ਨੇ। ਸੋ ਇੱਧਰ ਵੀ ਦੇਖੋ ਸੁੰਦਰ ਲਿਖਾਈ, ਕਿੰਨੀ ਸੋਹਣੀ ਸੋਹਣੀ ਲਿਖਾਈ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਹਰ ਬੱਚਾ ਭਾਗ ਲਵੇ। ਤੇ ਇੱਧਰ ਵੀ ਬਹੁਤ ਸੋਹਣਾ ਸੋਹਣਾ, ਇੱਧਰ ਸਾਡੇ ਵਿਚਕਾਰ ਜਸਵਿੰਦਰ ਕੌਰ ਭੁੱਲਰ, ਸਮਾਜ ਸੇਵਿਕਾ ਭਾਦਸੋਂ ਤੋਂ ਪਹੁੰਚੇ ਨੇ। ਇੱਧਰ ਵੀ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਸ਼ਖਸੀਅਤਾਂ, ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਸੋ ਇਹ ਬਚਪਨ ਆ ਜੀ, ਹਰ ਇੱਕ ਦੇ ਬਚਪਨ ਵਿੱਚ ਪਰਮਾਤਮਾ ਨੇ ਇੱਕ ਪਾ ਕੇ ਕੋਈ ਨਾ ਕੋਈ ਕੁਆਲਿਟੀ ਭੇਜੀ ਆ। ਸੋ ਇੱਧਰ ਵੀ ਤੁਹਾਨੂੰ ਦਿਖਾਉਣੇ ਆ ਜੀ ਜਲਵਾ। ਸਾਰਿਆਂ ਦਾ ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਸੋ ਸ੍ਰੀ ਰਵਿਦਾਸ ਵੈਲਫੇਅਰ ਸੁਸਾਇਟੀ ਰਜਿਸਟਰ, ਵਾਹ ਜੀ ਵਾਹ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ। ਸੋ ਮਾਲਕ ਦੇ ਰੰਗ ਨੇ ਜੀ। ਹਾਂ, ਸੋ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਵਿੱਚ ਆਹ ਸਟੇਜ ਹੈ ਜੀ ਸਾਡਾ, ਤੇ ਮਿੱਟੀ ਨਾਲ ਫਰੋਲ ਜੋਗੀਆ ਨਾਟਕ ਹੋ ਰਿਹਾ। ਇੱਧਰ ਬਾਈ ਜੀ, ਸਾਰਿਆਂ ਦਾ ਸਾਊਂਡ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਸੋ ਸਾਰੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਣਾ ਕੇ ਰੱਖੇ। ਹਰੀਦਾਸ ਕਲੋਨੀ ਹੈ ਜੀ, ਬਹੁਤ ਸਾਰਾ ਇਕੱਠ ਹੋਇਆ ਪਿਆ। ਵਾਹ ਜੀ ਵਾਹ, thank you, ਸ਼ੁਕਰੀਆ।